ਸੂਰਜ ਦਾ ਨਿਕਲਦਾ ਤੱਕ ਦਰਿਆ ਸਰਸਾ ਦੇ ਕੰਢੇ ਤੇ ਪੁੱਜਣਾ। ਇੱਕ ਇਤਿਹਾਸਕਾਰ ਲਿਖਦਾ, ਕਹਿੰਦਾ ਦੁਨੀਆ ਦੇ ਲੋਕੀ ਉਹਨਾਂ 40 ਸਿੰਘਾਂ ਦਾ ਜ਼ਿਕਰ ਕਰਦੇ ਨੇ ਜਿਹੜੇ ਮੁਕਤਸਰ ਦੇ ਜੰਗ ਸਮੇਂ ਸ਼ਹੀਦ ਹੋਏ ਨੇ, ਜਾਂ ਚਮਕੌਰ ਦੀ ਗੜ੍ਹੀ 'ਚ 37 Singh ਸ਼ਹੀਦ ਹੋਏ ਨੇ। ਪਰ ਕਹਿੰਦਾ ਜਿਹੜੇ Singh ਅਨੰਦਪੁਰ Sahib ਦਾ ਕਿਲ੍ਹਾ ਛੱਡਣ ਤੋਂ ਲਾ ਕੇ ਦਰਿਆਏ ਸਰਸਾ ਤੱਕ ਜਿਹੜੇ Singh ਸ਼ਹੀਦ ਹੋਏ ਨੇ, ਉਹ ਕਲਗੀਧਰ ਪਾਤਸ਼ਾਹ ਦਾ ਬੜੇ ਬੜਾ ਸੂਰਮਾ Singh ਸਨ। Khalsa ਜੀ, Singh ਪਛਤਾ ਰਹੇ ਸਨ। ਕਲਗੀਧਰ ਪਾਤਸ਼ਾਹ ਜੰਗ ਦੇ ਮੈਦਾਨ 'ਚ ਸਾਡੇ ਵਰਗੇ Sikh ਨਹੀਂ ਸਨ। ਅੱਜ ਅੰਮ੍ਰਿਤ ਛਕਿਆ ਤੇ ਕੱਲ੍ਹ ਨੂੰ ਛੱਡ ਦਿੱਤਾ, ਅੱਜ ਸ਼ਰਾਬ ਛੱਡੀ ਤੇ ਦੂਜਾ ਦਿਨ ਪੀ ਲਈ। ਜੇ ਪੰਜ ਦੀ ਡਿਊਟੀ ਲਾਤੀ, ਸਿੰਘੋ ਇਹਨਾਂ ਫੌਜਾਂ ਨੂੰ ਰੋਕੋ, ਪੰਜ ਅੱਗੇ ਹੋਰ ਖੜੇ ਕਰਨੇ। ਇਤਿਹਾਸਕਾਰ ਲਿਖਦਾ ਜਿੱਥੇ ਪੰਜ ਖੜੇ ਕੀਤੇ ਗਏ, ਜਿਉਂਦੇ ਨਾ ਮਿਲੇ, ਉਹਨਾਂ ਦੀ ਲਾਸ਼ ਹੀ ਮਿਲੀ Khalsa ਜੀ। ਜੇ ਕਿਸੇ Sikh ਦੀ ਬਾਂਹ ਕੱਟੀ ਗਈ, ਇੱਕੋ ਬਾਂਹ ਦੇ ਬਲ ਤੇ ਲੜਦਾ ਜਾ ਰਿਹਾ ਸੀ। ਕਿਸੇ Singh ਦੀ ਛਾਤੀ 'ਚ ਤੀਰ ਵੱਜ ਗਿਆ, ਫਿਰ ਵੀ ਲੜਦਾ ਜਾ ਰਿਹਾ ਸੀ। ਇੱਕ ਲੱਤ ਕੱਟੀ ਗਈ ਜੰਗ ਦੇ ਮੈਦਾਨ 'ਚ, ਇੱਕੋ ਲੱਤ ਦੇ ਭਾਰ ਤੇ ਲੜਦਾ ਜਾ ਰਿਹਾ ਸੀ। ਕਿਤੇ ਅੱਖ ਵਿੱਚ ਤੀਰ ਜਾਂ ਗੋਲੀ ਵੱਜ ਗਈ, ਉਹ ਫਿਰ ਵੀ ਲੜਦਾ ਜਾ ਰਿਹਾ ਸੀ। ਵਾਸੀ ਪੁਰੀ ਆਨੰਦ ਦੇ, ਵਾਸੀ ਪੁਰੀ ਆਨੰਦ ਦੇ, ਆਨੰਦਪੁਰ ਛੱਡ ਕੇ ਕਈ ਮਾਵਾਂ ਦੇ ਸੂਰਮੇ ਰਣ ਵਿੱਚ ਪਰਖੇ ਜਾ ਰਹੇ ਨੇ। ਪਰ ਇੱਥੇ ਦਰਿਆ ਸਰਸਾ ਦੇ ਕੰਢੇ ਤੇ ਪਰਿਵਾਰ ਦਾ ਤਿੰਨ ਹਿੱਸਿਆਂ 'ਚ ਵੰਡਿਆ ਜਾਣਾ। ਗੁਰਮੁਖ ਪਿਆਰੇ ਭਾਈ ਮਣੀ Singh, ਇਹ ਬਾਬਾ ਲੱਖੀ ਸ਼ਾਹ ਦਾ ਜਵਾਈ ਸੀ, ਜਿਨ੍ਹਾਂ ਨੌਵੇਂ ਪਾਤਸ਼ਾਹ ਦੇ ਸਰੀਰ ਦਾ ਸੰਸਕਾਰ ਕੀਤਾ ਸੀ। ਭਾਈ ਮਣੀ Singh ਮਾਤਾ ਸੁੰਦਰੀ ਤੇ ਮਾਤਾ Sahib ਕੌਰ ਜੀ ਨੂੰ ਨਾਲ ਲੈ ਕੇ ਦਿੱਲੀ ਨੂੰ ਨਾਲ ਲੈ ਕੇ ਚਲੇ ਗਏ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ Singh, ਬਾਬਾ ਫਤਿਹ Singh, ਇਹਨਾਂ ਨੂੰ ਨਾਲ ਲੈ ਕੇ ਗੰਗੂ ਬ੍ਰਾਹਮਣ, ਜੋ 22 ਵਰੇ Guru ਘਰ ਦੇ ਲੰਗਰਾਂ ਦੇ ਵਿੱਚ ਸੇਵਾ ਕਰਦਾ ਰਿਹਾ, ਰਸੋਈਆ ਰਿਹਾ। ਮਾਫ ਕਰਨਾ, ਇਹ ਗੰਗੂ ਬ੍ਰਾਹਮਣ ਦੇ ਨਾਲ ਇਹਦੇ ਪਿੰਡ ਗੰਗੂ ਕੀ ਸਹੇਰੀ ਨੂੰ ਚਲੇ ਗਏ। ਇੱਧਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ Singh, ਜੁਝਾਰ Singh, 40 ਸਿੰਘਾਂ ਸਮੇਤ ਕਲਗੀਧਰ ਪਾਤਸ਼ਾਹ। ਮੁੱਕ ਦੀ ਗੱਲ ਕੀ ਚਮਕੌਰ Sahib ਨੂੰ ਚਲੇ ਗਏ। ਇਤਿਹਾਸ ਬਹੁਤ ਲੰਬਾ ਹੈ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ Guru ਜੀ ਦੇ ਲਾਲਾਂ ਦਾ। ਨਦੀ ਤੇ ਵਿਛੋੜਾ ਪੈ ਗਿਆ Guru ਜੀ ਦੇ ਲਾਲਾਂ ਦਾ। ਸਰਸਾ ਨਦੀ,
ਨਦੀ ਤੇ ਵਿਛੋੜਾ Guru ਜੀ ਦੇ ਲਾਲ, ਸਰਸਾ ਨਦੀ ਤੇ ਵਿਛੋੜਾ, ਵਿਛੋੜਾ ਪੈ ਗਿਆ Guru ਜੀ ਦੇ, Guru ਜੀ ਦੇ ਲਾਲਾਂ ਦਾ।
ਸਰਸਾ ਨਦੀ ਤੇ ਵਿਛੋੜਾ, ਵਿਛੋੜਾ ਪੈ ਗਿਆ Guru ਜੀ ਦੇ ਲਾਲਾਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ Guru ਜੀ ਦੇ ਲਾਲਾਂ ਦਾ।
ਨਦੀ ਤੇ ਵਿਛੋੜਾ, ਹਾਂਜੀ Guru ਜੀ ਦੇ
ਬਾਜਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਖਿਲਾਰ ਗਿਆ, ਸਰਸਾ ਕੰਢੇ ਖੇਰੂ ਉਹਦਾ।
ਉਹਦਾ ਪਰਿਵਾਰ ਗਿਆ।
ਕਹਿੰਦੇ ਪੜਿਆ ਕਰਦੇ ਬਚਪਨ ਸਮੇਂ ਇਹ ਤਾਂ ਹਜ਼ੂਰ ਦਾ ਜਾਨੀ ਤੇ ਮਾਲੀ ਬੜਾ ਨੁਕਸਾਨ ਹੋਇਆ। ਦਰਿਆ ਸਰਸਾ ਨੂੰ ਪਾਰ ਕਰਨ ਸਮੇਂ ਬਹੁਤੇ Singh ਸਰਸਾ ਦੇ ਪਾਣੀ ਦੀ ਭੇਟ ਹੋ ਗਏ। ਸਰਸਾ ਦੇ ਪਾਣੀਆਂ, ਸਰਸਾ ਦੇ
ਪਾਣੀਆਂ
ਛੱਲਾਂ ਨਾ ਤੂੰ ਮਾਰ ਵੇ, ਸਰਸਾ ਦੇ ਪਾਣੀਆਂ ਛੱਲਾਂ ਨਾ ਤੂੰ, ਹੌਲੀ ਹੌਲੀ ਝੱਲ ਜਰਾ ਲੰਘਦਾ ਚੁਚਾਰ ਵੇ। ਬਾਜਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਖਿਲਾਰ ਗਿਆ, ਸਰਸਾ ਕੰਢੇ ਖੇਰੂ ਖੇਰੂ ਉਹਦਾ ਪਰਿਵਾਰ ਗਿਆ।
ਜਿਹੜੇ ਰਾਹ ਅਜੀਤ ਗਿਆ ਸੀ ਉਸੇ ਰਾਹ
ਚੜ ਗਿਆ।
ਕਲੀਆਂ ਤੋਂ ਵੀ ਸੋਹਲ ਜਿੰਦਾਂ ਕੰਧਾਂ ਵਿੱਚ ਖਿਲਾਰ ਗਿਆ।